ਹੜ੍ਹ ਆਇਆ ਤੇ ਸਾਰਾ ਕੁਝ ਨਾਲ ਲੈ ਗਿਆ। ਦੋ ਕਮਰਿਆਂ ਦਾ ਘਰ ਸੀ, ਵਿੱਚ ਸਮਾਨ ਸੀ, ਅਲਮਾਰੀਆਂ, ਬੈੱਡ, ਉਹ ਵੀ ਕੱਢਣ ਦਾ ਇਹਨਾਂ ਨੂੰ ਵੇਹਲ ਨਹੀਂ ਮਿਲਿਆ ਜਦੋਂ ਹੜ੍ਹ ਨੇ ਆਪਣਾ ਜ਼ੋਰ ਦਿਖਾਇਆ। ਆ ਪਿਛਲੇ ਪਾਸੇ ਜਿੱਥੇ ਤੁਸੀਂ ਪਾਣੀ ਦੇਖ ਰਹੇ ਹੋ, ਇੱਥੇ ਇਹਨਾਂ ਦੇ ਦੋ ਕਮਰੇ ਸੀ ਤੇ ਨਾਲ ਹੀ ਇੱਕ ਬਾਥਰੂਮ ਸੀ ਜਿੱਥੇ ਨਲਕਾ ਲੱਗਾ ਹੋਇਆ ਹੈ। ਸਾਰਾ ਕੁਝ ਹੀ ਇੱਥੇ ਤਹਿਸ ਨਹਿਸ ਹੋ ਗਿਆ। ਦੋ ਕਮਰਿਆਂ ਦੇ ਵਿੱਚ ਬੈੱਡ ਲੱਗੇ ਹੋਏ ਸੀ, ਅਲਮਾਰੀਆਂ ਸੀ, ਫਰਿੱਜ ਸੀ ਤੇ ਕੱਪੜੇ ਧੋਣ ਵਾਲੀ ਮਸ਼ੀਨ ਸੀ, ਜਿਹਦਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ। ਸਿਰਫ ਜਿਹੜੇ ਤਨ ਤੇ ਕੱਪੜੇ ਪਾਏ ਨੇ ਉਹੀ ਬਚੇ ਨੇ ਤੇ ਜਾਂ ਫਿਰ ਰਸੋਈ ਦੇ ਗਿਣਤੀ ਦੇ ਭਾਂਡੇ ਬਚੇ ਨੇ। Gurdaspur ਜ਼ਿਲ੍ਹੇ ਦਾ ਪਿੰਡ ਆ ਨਵਾਂ ਟਾਂਡਾ, ਉੱਥੋਂ ਦੀ ਹਰੀਜਨ ਬਸਤੀ ਦੇ ਵਿੱਚ ਇਹ ਪਰਿਵਾਰ ਰਹਿੰਦਾ। ਬਹੁਤ ਬੁਰਾ ਹਾਲ ਹੋਇਆ। ਇੱਕ ਵਾਰੀ ਜ਼ਰੂਰ ਜਾ ਕੇ ਇਹਨਾਂ ਦਾ ਹਾਲ ਪੁੱਛਿਓ, ਜੇ ਮਦਦ ਕਰ ਸਕਦੇ ਹੋਏ ਤਾਂ ਜ਼ਰੂਰ ਕਰਿਓ। ਬਾਕੀ ਦੀਆਂ ਗੱਲਾਂ ਇਹਨਾਂ ਕੋਲ ਸੁਣੋ।
ਮਾਤਾ ਜੀ, ਇਸ ਘਰ ਦੇ ਵਿੱਚ ਕੀ ਕੀ ਬਣਿਆ ਸੀਗਾ?
ਘਰ ਦੇ ਵਿੱਚ ਤੇ ਬਥੇਰਾ ਕੁਛ ਬਣਿਆ ਦਾ ਸੀ ਪੁੱਤ। ਘਰ ਵਿੱਚ ਤੇ ਬਥੇਰਾ, ਘਰ ਜਿਸ ਘਰ ਬਣਾ ਲੈਣਾ ਨਾ, ਉਹਦੇ ਵਿੱਚ ਸਭ ਕੁਝ ਬੰਦਾ ਬਣਾਉਂਦਾ। ਕੀ ਕੁਛ ਨਹੀਂ, ਬੈੱਡ ਬਣਾਏ ਦੇ ਸੀ, ਭਾਂਡੇ ਪਾਏ ਦੇ ਸੀ, ਬਥੇਰਾ ਕੁਛ ਬਣਾਏ ਦਾ ਸੀ ਉਹਨੇ, ਫਰਿੱਜ, ਕੂਲਰ, ਸਭ ਕੁਛ, ਕੱਪੜੇ ਧੋਣ ਵਾਲੀ ਮਸ਼ੀਨ, ਸਭ ਕੁਛ। ਕੱਢਿਆ ਹੀ ਨਹੀਂ ਕੁੜੀ ਨੇ ਕੁਛ ਵੀ ਬਾਹਰ। ਸਭ ਕੁਛ ਬਣਿਆ ਦਾ ਸੀ। ਕੋਈ ਚੀਜ਼ ਕੋਈ ਕਹੇ ਨਾ ਵੀ ਨਹੀਂ ਬਣਾਈ ਦੀ, ਉਹ ਵੀ ਬਣਾਈ ਦੀ। ਚਲੋ ਭਾਵੇਂ ਦਿਹਾੜੀ ਲਾ ਕੇ ਬਣਾਈ ਦੀ, ਪਰ ਬਣਾਈ ਦੀ ਸਭ ਕੁਛ ਹੀ ਉਹਨੇ। ਕੋਈ ਚੀਜ਼ ਨਹੀਂ ਨਿਕਲੀ ਉਹਨਾਂ ਦੇ ਕੋਲ। ਪੱਖੇ ਜਿਹੜੇ ਨਾ, ਉਹ ਵੀ ਨਹੀਂ ਸੱਤ ਦੇ, ਪੱਖੇ ਵੀ ਦੋ। ਹਾਂ।
ਤੇ ਇਹ ਜਦੋਂ ਪਾਣੀ ਆਇਆ ਤੇ ਫਿਰ ਭੱਜਣ ਦਾ ਮੌਕਾ ਆਪਣੇ ਆਪ ਨੂੰ ਹੀ ਮਿਲਿਆ, ਸਮਾਨ ਨਹੀਂ ਕੱਢਿਆ?
ਨਾ, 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 ਆਪੇ ਨਿਕਲੇ ਅਸੀਂ। ਸਾਡੇ ਮਗਰ ਚੜ੍ਹ ਗਿਆ ਮੁੰਡਾ, ਕਹਿੰਦਾ, "ਚਲੋ ਤੁਸੀਂ, ਚਲੋ ਬਾਹਰ।" ਤੇ ਸਾਨੂੰ ਵੀ ਕੱਢ ਕੇ ਲੈ ਆਇਆ। ਅਸੀਂ ਸੋਚਿਆ ਨਹੀਂ, ਇਹ ਕਿਹੜਾ ਦਿਮਾਗ ਨਾਲ ਕੰਮ ਹੀ ਨਹੀਂ ਕੀਤਾ। ਅਸੀਂ ਕਿਹਾ ਪਾਣੀ ਏਦਾਂ ਲੰਘ ਜਾਣਾ ਵਿੱਚੋਂ। ਅਸੀਂ ਕਿਹਾ ਕੋਈ ਗੱਲ ਨਹੀਂ, ਪਾਣੀ ਲੰਘ ਜਾਣਾ। ਇਹ ਨਹੀਂ ਪਤਾ ਵੀ ਸਾਡਾ ਘਰ ਵੀ ਰੁੜ੍ਹ ਜਾਣਾ ਸੀ।
ਤੇ ਜਿੱਦਾਂ ਬੈੱਡ ਸੀ, ਅਲਮਾਰੀਆਂ ਭਰੀਆਂ ਕੱਪੜਿਆਂ ਨਾਲ, ਸਾਰੀਆਂ ਰੁੜ੍ਹ ਗਈਆਂ?
ਸਭ ਕੁਛ ਰੁੜ੍ਹ ਗਿਆ ਪੁੱਤ, ਕੁਛ
ਲੱਭੀਆਂ ਵੀ ਨਹੀਂ ਅੱਗੇ ਜਾ ਕੇ ਕਿਤੇ?
ਨਾ।
ਸਾਨੂੰ ਕਿਤੇ ਨਹੀਂ ਲੱਭੀਆਂ।
ਲੱਭਦੀਆਂ ਨਹੀਂ।
ਸਾਨੂੰ ਲੱਭੀਆਂ ਹੀ ਨਹੀਂ, ਕਿੱਧਰ ਵੜੀਆਂ ਨਾ ਤੇ ਕਿੱਥੇ ਨਹੀਂ।
ਸਭ ਰੁੜ੍ਹ ਗਈ ਹੈ।
ਪਤਾ ਨਹੀਂ
ਕੀ ਕਰਦੇ ਭਾਜੀ ਜਿਨ੍ਹਾਂ ਦਾ ਮਕਾਨ?
ਦਿਹਾੜੀਦਾਰੀ ਕੰਮ ਕਰਨੇ ਆ, ਦਿਹਾੜੀ ਆ ਲਾਉਂਦੇ ਆ, ਦਿਹਾੜੀ ਕਰਕੇ ਖਾਂਦੇ ਆ। ਦਿਹਾੜੀ ਲਾਣ ਦੇ ਆ।
ਤੇ ਹੁਣ ਤਾਂ ਇੱਕ ਵਾਰੀ ਤਾਂ ਮਨ ਬਹਿ ਗਿਆ ਹੋਊਗਾ ਜੀ।
ਬੜਾ, ਬੜਾ ਦਿਲ ਦੁਖੀ ਹੋ ਗਿਆ ਦਾ। ਹੁਣ ਤਾਂ ਜੀ ਨਹੀਂ ਕਰਦਾ, ਹੁਣ ਸਾਡੇ ਅੱਗੇ ਟੱਬਰ ਪੈ ਗਏ, ਹੁਣ ਅਸੀਂ ਕਿੱਥੇ ਰਹਿ ਸਕਦੇ ਹਾਂ? ਸਾਨੂੰ ਕਹਿੰਦੇ ਆ ਕਿਤੇ ਪੰਜ ਪੰਜ ਮਰਲੇ ਬਾਹਰ ਸਾਨੂੰ ਕਲੋਨੀਆਂ ਪਾ ਦੇਣ ਤੇ ਸਾਨੂੰ ਪਿੱਛੇ ਜਗ੍ਹਾ ਦੇ ਦੇਣ। ਦਰਿਆ ਦੇ ਉੱਤੇ ਨਹੀਂ ਰਹਿਣਾ ਅਸੀਂ, ਇਹ ਦਰਿਆ ਹੀ ਹੈ।
ਅਸੀਂ ਰਾਤ ਸੌਣ ਨਹੀਂ ਆਉਂਦੇ ਇੱਥੇ।
ਤੇ ਹੁਣ ਤਾਂ ਛੱਤ ਵੀ ਨਹੀਂ ਰਹੀ ਹੁਣ ਸਿਰ ਤੇ।
ਹੁਣ ਤਾਂ ਸਿਰ ਤੇ ਛੱਤ ਵੀ ਨਹੀਂ, ਤੇ ਹੁਣ ਕੀ ਕਰਨਾ ਹੈ ਇੱਥੇ ਇਹਨਾਂ ਨੇ?
ਲੈਂਟਰ ਹੈ, ਲੈਂਟਰ ਡਿੱਗ ਗਿਆ।
ਲੈਂਟਰ ਪਾਇਆ ਸੀ?
ਹਾਂਜੀ, ਹਾਂਜੀ, ਲੈਂਟਰ ਪਾਇਆ ਦਾ ਜੀ।
ਦੇਖਣ ਵਾਲੇ ਲੈਂਟਰ ਇਹ।
ਲੈਂਟਰ ਪਾਏ ਦੇ।
ਟੌਰ ਬਣਾਈ ਹੋਈ।